ਵੈਕੁਰਜੀ ਦਾ ਖਾਲਸਾ ਵੈਕੁਰਜੀ ਦੀ ਫਤਿਹ ਮੇਰੇ ਵੀਰੋ ਅੱਜ ਇੱਕ ਸਰਦਾਰ ਵਿਕਰਮ ਸਿੰਘ ਮੀਠੀਆਈ ਨੇ ਵੀਡੀਓ ਪਾਈ ਆ ਜਿਹਦੇ ਵਿੱਚ ਉਹਨਾਂ ਨੇ ਇੱਕ ਮਦੀਪੁਰ ਦੇ ਡਾਕਟਰ ਸਾਹਿਬ ਦਾ ਜ਼ਿਕਰ ਕੀਤਾ ਕਿ ਉਹਨਾਂ ਨੂੰ ਥ੍ਰੈਟ ਆ ਰਹੀਆਂ ਸਾਰਾ ਕੁਝ ਉਹਨਾਂ ਨੇ ਦੱਸਿਆ ਤੁਸੀਂ ਵੀ ਸੁਣਿਆ ਔਰ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਵੇਖੋ ਪੁਲਿਸ ਪ੍ਰਸ਼ਾਸਨ ਆਪਦੀ ਬੜੀ ਵਧੀਆ ਤਰੀਕੇ ਦੇ ਨਾਲ ਉਹ ਕਾਰਵਾਈ ਕਰ ਰਿਹਾ ਜਦੋਂ ਕੰਪਲੇਂਟ ਜਾਂਦੀ ਆ ਇਮੀਡੀਏਟਲੀ ਉਹ ਤੇ ਪਰਚਾ ਦਰਜ ਹੋ ਜਾਂਦਾ ਉਸ ਕੰਪਲੇਟ ਦੇ 20 ਨੰਬਰ ਐਫ ਆਈ ਆਰ ਝੰਡੇਟਾਣੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀ ਸਿਕਿਉਰਿਟੀ ਦਿੱਤੀ ਜਾਂਦੀ ਹੈ ਔਰ ਇਹ ਗੱਲ ਕਹਿ ਦੇਣਾ ਕੋ ਸਿਕਿਉਰਟੀ ਵਾਲਾ ਬੜਾ ਮਾੜਾ ਯੋ ਤੁਸੀਂ ਸੁੱਤਾ ਰਹਿੰਦਾ ਯੋ ਡਿਪਰੈਸ਼ਨ ਦਾ ਮਰੀਜ਼ ਇਹ ਬਹੁਤ ਗਲਤ ਗੱਲਾਂ ਵਾ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸਾਨੂੰ ਚਲੋ ਅਸੀਂ ਸਾਰੇ ਰੱਬ ਦੇ ਬਣਾਏ ਇੱਕੋ ਜਿਹੇ ਬੰਦੇ ਆ ਔਰ ਜਿਹੜੀ ਪੁਲਿਸ ਦੀ ਕਾਰਵਾਈ ਆ ਜਿਸ ਤਰੀਕੇ ਨਾਲ ਜੇ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਨੇ ਵੀਡੀਓ ਪਾ ਕੇ ਦੱਸਿਆ ਮੈਂ ਸਮਝਦਾ ਕਿ ਉਸ ਪਰਿਵਾਰ ਦਾ ਨੁਕਸਾਨ ਕਰਾਉਣਾ ਨਹੀਂ ਗੱਲ ਆ ਕਿ ਆਪਾਂ ਇੱਕ ਜਿਹੜੀਆਂ ਗੱਲਾਂ ਜਿਹੜੀਆਂ ਪੁਲਿਸ ਦੀ ਕਾਰਵਾਈ ਜਿਹੜੀ ਸਿਕਰੇਟ ਰਣੀ ਚਾਹੀਦੀ ਸਾਨੂੰ ਆਪਾਂ ਦਾ ਸਾਰਾ ਕੁਝ ਜਾਗ ਜਾ ਕਰਤਾ ਕਿਥੋਂ ਦਾ ਰਿਕੀ ਰਿਪੋਰਟੀਆਂ ਸੁਣਾਦੀਆਂ ਆਪਾਂ ਤਾਂ ਉਹਦੀ ਦੁਸ਼ਮਣੀ ਹੋਰ ਉਹਦਾ ਹੀ ਜਨ ਹੈ ਆਪਾਂ ਨੂੰ ਇਹ ਦੁਸ਼ਮਣੀ ਘਟਾਉਣੀ ਚਾਹੀਦੀ ਉਹਨਾਂ ਬੰਦਿਆਂ ਤੱਕ ਪਹੁੰਚਣਾ ਚਾਹੀਦਾ ਹੈਗਾ ਪੁਲਿਸ ਦੀ ਮਦਦ ਲੈ ਕੇ ਔਰ ਮੈਂ ਸਭੀ ਨਾਲ ਕੇ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਮੇਰੀ ਉਹਨਾਂ ਨਾਲ ਗੱਲ ਵੀ ਹੋਈ ਆ ਉਹ ਕਹਿੰਦੇ ਕਿ ਜਦੋਂ ਪਾਈਸਾ ਦੇ ਕੋ ਕੰਪਲੀਟ ਆਈ ਅਸੀਂ ਉਸ ਵੇਲੇ ਐਪੀਆਰ ਦਰਜ ਕਰਤੀ ਔਰ ਸਾਈਬਰ ਇਕੀ ਦੇ ਨਾਲ ਲੱਗੇ ਹੋਏ ਆ ਉਹਨਾਂ ਨੂੰ ਅਸੀਂ ਪ੍ਰਵਾਰ ਨੂੰ ਸਿਕਿਉਰਿਟੀ ਦਿੱਤੀ ਆ ਔਰ ਉਹਨਾਂ ਦੀ ਹਾਜ਼ਰ ਕਰਨਾ ਸਾਡਾ ਜਿਹੜਾ ਕੰਮ ਹੈ ਔਰ ਜਦੋਂ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਣਗੀਆਂ ਤੇ ਮੈਂ ਸਮਝਦਾ ਕਿ ਲੋਕਾਂ ਦੇ ਬੱਚਿਆਂ ਦਾ ਨੁਕਸਾਨ ਕਰਾਉਣ ਵਾਲੀ ਗੱਲ ਆ ਇਹਦੇ ਵਿੱਚ ਮੈਨੂੰ ਕੋਈ ਵੀਡੀਓ ਸੁਣ ਕੇ ਕੋਈ ਜਿਹੜਾ ਫਾਇਦੇ ਵਾਲੀ ਗੱਲ ਨਹੀਂ ਲੱਗੀ ਕਿਉਂਕਿ ਚਾਰ ਪੰਜ ਦਿਨ ਤੋਂ ਬਹੁਤ ਕਿੰਤੂ ਪਰੰਤੂ ਚੱਲ ਰਿਹਾ ਪਾਣੀ ਬੋਲੇ ਕਿਉਂਕਿ ਆਪਣੇ ਵਾਸਤੇ ਰੋਗ ਨਹੀਂ ਆਪਾਂ ਇਹ ਜੀ ਗੱਲ 'ਚ ਪੈਣਾ ਨਹੀਂ ਚਾਹਦੇ ਪਰ ਆ ਸਮਝਦਾ ਕਿ ਜੇ ਕਿਸੇ ਦੇ ਬੱਚਿਆਂ ਦਾ ਨੁਕਸਾਨ ਹੋ ਜੇ ਸਾਨੂੰ ਇਹ ਗੱਲਾਂ ਜਿਹੜੀਆਂ ਸਿਕਰੇਟ ਰੱਖਣੀਆਂ ਚਾਹੀਦੀਆਂ ਸੀਗੀਆਂ ਇਹ ਗੱਲਾਂ ਜਿਹੜੀਆਂ ਲੋਕਾਂ ਨੂੰ ਉਪਰ ਨਹੀਂ ਕਰਨੀਆਂ ਚਾਹੀਦੀਆਂ ਮਜੀਠਿਆ ਸਾਹਿਬ ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਆ ਤੁਸੀਂ ਉਸ ਪਰਿਵਾਰ ਨਾਲ ਹੋ ਉਹਨਾਂ ਦੇ ਕੋਲ ਲੈ ਕੇ ਜਾਓ ਹੋਰ ਕਿਤੇ ਤੁਸੀਂ ਚੰਡੀਗੜ੍ਹ ਰਹਿ ਰਹੇ ਹੋ ਅੱਜਕੱਲ੍ਹ ਉੱਥੇ ਸਾਥ ਲੋਕਾਂ ਨੂੰ ਡੀਜੀਪੀ ਸਾਹਿਬ ਨੂੰ ਮਿਲਾਓ ਜਿਹੜੀ ਕੋ ਉਹਨਾਂ ਦੀ ਮਦਦ ਕਰਨੇ ਪਾਦੀ ਤਗੜੇ ਹੋ ਕੇ ਕਰੀ ਗਈ ਐਂਦਾ ਜਿਹੜਾ ਆਪਾਂ ਮੀਡੀਆ ਦੇ ਵਿੱਚ ਆ ਕੇ ਚਲੋ ਕਾਨੂੰਨ ਦੇ ਖਿਆਲ ਇਹਦਾ ਕੁਝ ਹੋ ਰਹੀ ਆ ਇਸ ਤਰ੍ਹਾਂ ਬੋਲਣਾ ਮੈਂ ਵੀ ਸਮਝਦਾ ਤੁਸੀਂ ਵੀ ਸਮਝਦੇ ਹੋ ਸਾਰੇ ਲੋਕੀ ਸਮਝਦੇ ਆ ਕਿ ਬਾਰ ਬਾਰ ਇੰਦੀਆਂ ਗੱਲਾਂ ਕਰਨ ਦਾ ਮੁੱਦਾ ਹੁਣ ਕੀ ਬਣ ਗਿਆ ਸੋ ਇਸ ਕਰਕੇ ਸਾਨੂੰ ਆਗੇ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਇਹਨਾਂ ਦਾ ਨੁਕਸਾਨ ਨਹੀਂ ਕਰਾਉਣਾ ਚਾਹੀਦਾ ਪੁਲਿਸ ਜਿਹੜੀ ਉਹ ਬ੍ਰਿਕੀ ਦੇ ਨਾਲ ਇਸ ਕੇਸ ਦੀ ਕਾਰਵਾਈ ਕਰ ਰਹੀ ਆ ਔਰ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਹੀ ਲਿਆ ਜੇ ਕੋਈ ਦੂਰਿਆਣੀ ਮੈਂ ਮਜੀਠੀਆ ਸਾਹਿਬ ਤੁਹਾਨੂੰ ਦੱਸ ਦੇਣਾ ਚਾਹਣਾ ਕਿ ਕਾਂਗਰਸ ਦੀ ਸਰਕਾਰ ਕਾਂਗਰਸ ਦੀ ਸਰਕਾਰ ਨੂੰ ਤੁਹਾਨੂੰ ਵੀ ਪਤਾ ਇੱਕ ਦੋ ਕੱਲਾ ਮੇਰੇ ਨਾਲ ਵਾਪਰੀਆਂ ਆਪਾਂ ਨੂੰ ਕਿਹਨੇ ਸਕਿਉਰਿਟੀ ਦਿੱਤੀ ਆਪਾਂ ਕਿਹਨੇ ਪਰਚਾ ਦੱਚ ਕੀਤਾ ਸੋ ਇਸ ਕਰਕੇ ਫੇਰ ਵੀ ਇਹ ਸਰਕਾਰ ਚਗੀ ਆ ਕਿ ਜਿਹਨੇ ਮੈਂਟੋ ਮੈਂਟੀ ਜਿਹੜੀ ਆ ਉਹਨਾਂ ਨੂੰ ਪਰਿਵਾਰ ਨੂੰ ਸਪੋਰਟਿੰਗ ਦੇਦੀ ਸਭ ਕੁਝ ਦੇਦਾ ਸੋ ਮੈਂ ਇਸ ਕੇਸ ਦੇ ਵਿੱਚ ਅੱਜ ਐਸਐਸਪੀ ਸਾਹਿਬ ਨਾਲ ਗੱਲ ਵੀ ਕੀਤੀ ਆ ਮੈਂ ਕੋਸ਼ਿਸ਼ ਕਰਾਂਗਾ ਕਿ ਉਸ ਪਰਿਵਾਰ ਨੂੰ ਮਿਲਾਂ ਕਿ ਜੇ ਹੋ ਸਕੇ ਤਾਂ ਮੈਂ ਉਸ ਪਰਿਵਾਰ ਨੂੰ ਨਾਲ ਲੈ ਕੇ ਐਸਐਸਪੀ ਸਾਹਿਬ ਨੂੰ ਮਿਲਾਵਾਂਗਾ ਔਰ ਜੇ ਕੁਝ ਹੋਰ ਵੀ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਸਹੂਲਤ ਚਾਹੀਦੀ ਹੋਵੇ ਤਾਂ ਵੀ ਉਹਨਾਂ ਨੂੰ ਆਪਾਂ ਦੇਵਾਂਗੇ ਕਿਉਂਕਿ ਸਾਡਾ ਫਰਜ਼ ਬੰਦਾ ਉਹਨਾਂ ਦੀ ਮਦਦ ਕਰਨ ਦਾ ਸੋ ਬਹੁਤ ਬਹੁਤ ਧੰਨਵਾਦ ਫੇਰ ਬੈਂਤੀ ਅਮਰਜੀਤ ਸਾਹਿਬ ਇਹ ਜਿਹੜੀਆਂ ਚੀਜ਼ਾਂ ਜਿਹੜਾ ਨਾ ਉਹ ਅੰਦਰ ਖਾਤੇ ਜਾ ਕੇ ਤੁਸੀ ਐਸਐਸਪੀ ਸਾਹਿਬ ਕੋਲ ਬੈਠ ਕੇ ਉਹਨਾਂ ਦੀ ਰਿਕਾਰਡਿੰਗ ਸੁਣਾਉਂਦੇ ਜਾਨਾ ਦਾ ਦਰਖਾਸਤ ਦੇ ਤੇ ਜਿਆਦਾ ਵਧੀਆ ਸੀ ਇਹ ਜਿਹੜਾ ਓਪਨਲੀ ਆਪਾਂ ਕੰਮ ਕਰਤਾ ਨੂੰ ਇਹ ਕਹਦੇ ਬੱਚਿਆਂ ਦਾ ਨੁਕਸਾਨ ਹੋ ਸਕਦਾ ਕਿਸੇ ਦਾ ਆਪਦਾ ਨੁਕਸਾਨ ਹੋ ਸਕਦਾ ਸੋਏ ਸੋਈਏ ਕਲਮ ਸੰਥੋੜਾ ਆ ਜਾ ਓਵੋਇਡ ਰਹਿਣਾ ਚਾਹੀਦਾ ਬਾਕੀ ਮੈਂ ਉਹ ਪਰਿਵਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਜਾਓ ਜੇ ਕੋਈ ਵੀ ਕਿਤੇ ਲੋੜ ਹੈ ਤੁਸੀਂ ਐਸਐਸਪੀ ਸਾਹਿਬ ਕੋਲ ਜਾ ਕੇ ਮਿਲੋ ਤੁਹਾਡੀ ਹਰ ਅਸਲੀ ਗੱਲ ਸੁਣਨ ਤਿਆਰ ਬਿਠਾਵਾ ਕਿਸੇ ਦਾ ਮੁੱਤਕਾ ਨਹੀਂ ਹੋ ਦਿੱਤਾ ਜਾਏਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵ